ਅੰਮ੍ਰਿਤਸਰ ਵਿੱਚ ਐਤਵਾਰ ਨੂੰ ਗਣਤੰਤਰਤਾ ਦਿਵਸ ਦੇ ਮੌਕੇ ਤੇ ਇੱਕ ਨੌਜਵਾਨ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਨੌਜਵਾਨ ਨੇ ਬੁੱਤ ਤੇ ਹਥੌੜੀ ਨਾਲ ਹਮਲਾ ਕਰ ਦਿੱਤਾ ਹੈ। ਉਸ ਨੇ ਬੁੱਤ ਦੇ ਨੇੜੇ ਸਥਿਤ ਸੰਵਿਧਾਨ ਦੀ ਮੂਰਤੀ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਲੋਕਾਂ ਨੇ ਨੌਜਵਾਨ ਨੂੰ ਫੜ ਲਿਆ ਤੇ ਉਸ ਦੀ ਮਾਰਕੁੱਟ ਕੀਤੀ ਹੈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਹ ਘਟਨਾ ਹੈਰੀਟੇਜ ਸਟਰੀਟ ਤੇ ਵਾਪਰੀ, ਜੋ ਕਿ ਪੁਲਿਸ ਸਟੇਸ਼ਨ ਤੋਂ ਲਗਭਗ 150 ਮੀਟਰ ਦੀ ਦੂਰੀ ਤੇ ਹੈ। ਮੁਲਜ਼ਮ ਦੀ ਪਹਿਚਾਣ ਆਕਾਸ਼ਦੀਪ ਵਜੋਂ ਹੋਈ ਹੈ, ਜੋ ਕਿ ਧਰਮਕੋਟ ਮੋਗੇ ਦੇ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਦੋਸ਼ੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਗੋਂ ਦੇਖੋ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਕੀ ਕਿਹਾ।
ਕੱਲ੍ਹ ਜਿਹੜਾ ਇਨਸੀਡੈਂਟ ਹੋਇਆ, ਬਹੁਤ ਹੀ ਸਤਿਕਾਰਯੋਗ ਡਾਕਟਰ BR Ambedkar ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ, ਉਹ ਬਹੁਤ ਹੀ ਨਿੰਦਣਯੋਗ ਹੈ ਅਤੇ ਅਤੀ ਮੰਦਭਾਗੀ ਘਟਨਾ ਹੈ, ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ, ਆਪਣੇ ਸਾਰਿਆਂ ਵਾਸਤੇ ਬਹੁਤ ਹੀ ਸਤਿਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ। ਉਸ ਦੇ ਵਿੱਚ ਮੈਂ ਇਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ FIR number 6 ਮਿਤੀ 26/1/25 ਈ ਡਿਵੀਜ਼ਨ ਥਾਣਾ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਦਰਜ ਕੀਤੀ ਜਾ ਚੁੱਕੀ। ਸਾਰੀਆਂ ਸਖਤ ਤੋਂ ਸਖਤ ਧਾਰਾਵਾਂ ਜੋ ਬਣਦੀਆਂ ਸੀ, ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ, ਉਹ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਹਦਾ ਨਾਮ ਹੈ ਆਕਾਸ਼ ਸਿੰਘ ਸਨ of Bhupinder Singh, Chunga Basti, Dharamkot, district Moga ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਅਸੀਂ ਸਪੈਸ਼ਲ ਟੀਮਸ ਲਾਈਆਂ ਹੈ, ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫੀਸਰ ਨੇ, ਉਹਦੀ ਇੰਟਰੋਗੇਸ਼ਨ ਕਰ ਰਹੇ ਨੇ ਔਰ ਜਿੰਨੇ ਵੀ ਐਵੀਡੈਂਸ ਹੈ, ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ, ਚਾਹੇ ਕੋਈ ਟੈਕਨੀਕਲ ਹੈ, ਕਿਉਂਕਿ ਇਹਦਾ ਮੋਬਾਈਲ ਵੀ ਉਸ 'ਚ ਮਿਲਿਆ, ਹਰ ਤਰੀਕੇ ਨਾਲ ਅਸੀਂ ਸਾਇੰਟੀਫਿਕ ਤੌਰ ਤੇ ਵੀ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੋ that ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਜਾਂ ਕੋਈ ਹੋਰ ਪਿੱਛੇ ਕੋਈ ਇਹੋ ਜਿਹੀ ਵੱਡੀ ਕਨਸਪੀਰੇਸੀ ਤਾਂ ਨਹੀਂ। ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਮੈਂ ਸਭ ਨੂੰ, ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਕਿਉਂਕਿ ਆਪਾਂ ਸਾਰੇ ਹੀ ਜਿਹੜੇ ਹੈ, ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ। ਇਹਦੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਭਰਾਵਾਂ ਨੇ ਬੰਦ ਦਾ ਕਾਲ ਦਿੱਤੀ ਹੈ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ, ਆਪਾਂ ਨੂੰ ਬਹੁਤ ਦੁੱਖ ਹੈ, ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ, ਕਿਉਂਕਿ ਭਾਈਚਾਰਕ ਸਾਂਝ ਵਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਮਾਣ ਹੈ ਇਸ ਗੱਲ ਦਾ, ਆਪਾਂ ਸਾਰੇ ਇਕੱਠੇ ਰਹਿੰਦੇ ਹਾਂ। ਤੇ ਇਹਦੇ 'ਚ ਮੇਰੀ ਸਭ ਨੂੰ ਪੁਰਜ਼ੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ। ਅਸੀਂ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ, ਉਹ ਵੀ ਨਾਲ ਕੀਤੇ ਫੈਸਿਲਿਟੇਟ ਕਰਨ ਵਾਸਤੇ ਲਾਅ ਐਂਡ ਆਰਡਰ ਨੂੰ, ਟ੍ਰੈਫਿਕ ਨੂੰ।
ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਈ ਹੈ, ਜਿਹੜਾ ਇਹ ਆਕਾਸ਼ ਸਿੰਘ ਹੈਗਾ, ਇਹ ਸ਼ਡਿਊਲ ਕਾਸਟ ਕਮਿਊਨਿਟੀ ਨੂੰ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ। ਔਰ ਇਹਦੇ 'ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਉੱਥੇ ਕਿਸੇ ਜਥੇਬੰਦੀ ਵੱਲੋਂ ਉਹਨਾਂ ਨੇ ਕਿਤੇ ਜਿਹੜੀ ਸਿਵਲ ਅਥਾਰਟੀਜ਼ ਨੂੰ ਉੱਥੇ ਪ੍ਰਤਿਮਾ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੌੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ। ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰ ਕੋਈ ਅਣਗਹਿਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ, ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧ ਹਾਂ, ਆਪਾਂ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ 'ਚ ਵੀ, ਸਾਰੇ ਪੰਜਾਬ 'ਚ ਵੀ। ਔਰ ਦੂਸਰਾ ਜਿਹੜੇ ਆਪਣੇ ਅਕਿਊਜ਼ਡ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਵਚਨਬੱਧਤਾ ਮੈਂ ਦੁਬਾਰਾ ਦੁਹਰਾਉਣਾ।